ਗੈਂਗਸਟਰਵਾਦ ਜਿਹੜਾ ਹੈ ਪੰਜਾਬ ਦੇ ਵਿੱਚ ਭਗੌੜਿਆਂ ਦੀ ਸਰਕਾਰ ਸਮੇਂ ਪੈਦਾ ਹੋਇਆ। ਤੇ ਅੱਜ ਜਿਹੜੇ ਦਾਅਵਾ ਕਰਦੇ ਨੇ ਅਸੀਂ ਚਿੱਟਾ ਖਤਮ ਕਰਾਂਗੇ, ਤੇ ਜੇ ਚਿੱਟੇ ਦਾ ਵੀ ਇਤਿਹਾਸ ਪੜ੍ਹਨਾ ਹੋਵੇ ਪੰਜਾਬ ਦੀ ਧਰਤੀ ਦੇ ਉੱਤੇ ਤੇ ਪੜ੍ਹ ਕੇ ਦੇਖ ਲਓ, ਉਹ ਵੀ ਇਹਨਾਂ ਭਗੌੜਿਆਂ ਦੀ ਸਰਕਾਰ ਦੇ ਵੇਲੇ ਜਿਹੜਾ ਚਿੱਟਾ ਪੰਜਾਬ 'ਚ ਆਇਆ। ਜਿਹੜੇ ਦਾਅਵਾ ਕਰਦੇ ਨੇ ਕਿ ਅਸੀਂ ਖਤਮ ਕਰਾਂਗੇ, ਜਿਹੜੇ ਕਹਿੰਦੇ ਨੇ ਅਸੀਂ ਬੰਦੀ ਸਿੰਘ ਰਿਹਾ ਕਰਾਂਗੇ, ਗਾਣੇ ਗਾ ਗਾ ਕੇ ਕਹਿੰਦੇ ਨੇ ਬੰਦੀ ਸਿੰਘਾਂ ਦੀ ਰਿਹਾਈ ਮੰਗਦੇ ਆ, ਤੇ ਜਦੋਂ ਤਾਕਤ ਸੀ ਹੱਥ 'ਚ ਉਦੋਂ ਇਹ ਨਹੀਂ ਕਿਹਾ ਆਪਣੀ ਭਾਈਵਾਲ ਸਰਕਾਰ ਨੂੰ ਕਿ ਬੰਦੀ ਸਿੰਘ ਰਿਹਾ ਕਰ ਦਿਓ। ਸਿਰਫ ਇੱਕ ਭਾਈ ਰਾਜੋਆਣਾ ਦੀ ਜੇਲ੍ਹ ਜਿਹੜੀ ਆ ਉਹ ਤਬਦੀਲ ਹੋਈ ਹੈ ਦਿੱਲੀ ਤੋਂ ਪੰਜਾਬ, ਬਾਕੀ ਕਿਸੇ ਵੀ ਬੰਦੀ ਸਿੰਘ ਦੀ ਜੇਲ੍ਹ ਜਿਹੜੀ ਹੈ ਉਹ ਇਹ ਪੰਜਾਬ ਦੇ ਵਿੱਚ ਤਬਦੀਲ ਹੀ ਨਹੀਂ ਕਰਾ ਸਕੇ। ਨਾ ਭਾਈ ਹਵਾਰੇ ਦੀ ਜੇਲ੍ਹ ਤਬਦੀਲ ਕਰਾ ਸਕੇ, ਨਾ ਭਾਈ ਤਾਰੇ ਦੀ ਜੇਲ੍ਹ ਤਬਦੀਲ ਕਰਾ ਸਕੇ ਚੰਡੀਗੜ੍ਹ ਤੋਂ, ਨਾ ਭਾਈ ਭਿਉਰੇ ਦੀ ਕਰਾ ਸਕੇ, ਨਾ ਭਾਈ ਗੁਰਦੀਪ ਸਿੰਘ ਦੀ ਜਿਹੜਾ ਕਰਨਾਟਕ ਦੇ ਵਿੱਚ ਸੀ ਉਹ ਜ਼ਰੂਰ ਪੰਜਾਬ ਆਏ ਅੰਮ੍ਰਿਤਸਰ ਜੇਲ੍ਹ ਦੇ ਵਿੱਚ। ਤੇ ਰਿਹਾ ਕਰਾਉਣਾ ਤਾਂ ਬਹੁਤ ਦੂਰ ਦੀ ਗੱਲ ਹੈ। ਉਦੋਂ ਇਹਨਾਂ ਨੇ ਕੀ ਕਿਹਾ? ਕਹਿੰਦੇ ਜੀ ਪੰਜਾਬ ਲਈ ਖਤਰਾ ਹੋ ਸਕਦੇ ਆ ਇਹ ਬੰਦੀ ਸਿੰਘ, ਇਸ ਕਰਕੇ ਰਿਹਾ ਕਰਨ ਦੀ ਜ਼ਰੂਰਤ ਨਹੀਂ ਹੈ, ਤੁਸੀਂ ਸਾਨੂੰ ਮੰਤਰੀ ਜਿਹੜਾ ਇੱਕ ਪਦ ਦੇ ਦਿਓ ਤੇ ਬਸ ਠੀਕ ਹੈ, ਬੰਦੀ ਸਿੰਘ ਜਿੱਥੇ ਹੈਗੇ ਆ ਬੈਠੇ ਰਹਿਣ, ਸਾਨੂੰ ਕੋਈ ਇਤਰਾਜ਼ ਨਹੀਂ। ਇਹ ਗੱਲ ਸੱਚੀ ਹੈ, ਪ੍ਰਤੱਖ ਹੈ ਕਿ ਜਦੋਂ ਬੰਦੀ ਸਿੰਘ ਰਿਹਾ ਕਰਾਉਣ ਵਾਸਤੇ ਹੱਥ ਦੇ ਵਿੱਚ ਤਾਕਤ ਸੀ ਉਦੋਂ ਮੰਤਰੀ ਬਣ ਕੇ ਤੇ ਘਰੇ ਬਹਿ ਗਏ ਵੀ ਇੱਕ ਮੰਤਰੀ ਪਦ ਲੈ ਲਿਆ ਤੇ ਬਸ ਠੀਕ ਹੈ, ਹੁਣ ਬੰਦੀ ਸਿੰਘ ਜਿੱਥੇ ਬੈਠੇ ਆ ਬੈਠੇ ਰਹਿਣ, ਸਾਨੂੰ ਕੋਈ ਇਤਰਾਜ਼ ਨਹੀਂ। ਤੇ ਜਦੋਂ ਸਰਕਾਰ 'ਚ ਨਹੀਂ ਰਹੇ, ਜਦੋਂ ਅਲਾਇੰਸ ਟੁੱਟ ਗਿਆ ਤੇ ਉਦੋਂ ਕਹਿੰਦੇ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਮੰਗਦੇ ਆ। ਉਦੋਂ ਬੇਸੁਰੀ ਆਵਾਜ਼ ਦੇ ਵਿੱਚ ਗਾਣੇ ਗਾ ਗਾ ਕੇ ਕਹੀ ਜਾਂਦੇ ਨੇ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਮੰਗਦੇ ਹਾਂ। ਇਹ ਦੋਗਲੇ ਕਿਰਦਾਰ ਦੇ ਲੋਕ ਨੇ। ਇਹਨਾਂ ਤੋਂ ਅਸੀਂ ਪੰਜਾਬ ਨੂੰ ਬਚਾਉਣਾ, ਆਪਣੀਆਂ ਨਸਲਾਂ ਨੂੰ ਬਚਾਉਣਾ। ਸਾਧ ਸੰਗਤ, ਜੇ ਸਾਡੀਆਂ ਨਸਲਾਂ ਜਿਹੜੀਆਂ ਨੇ ਉਹ ਬਚ ਗਈਆਂ ਤੇ ਪੰਜਾਬ ਬਚ ਜਾਏਗਾ, ਤੇ ਜੇ ਸਾਡੀਆਂ ਨਸਲਾਂ ਨਾ ਨਾ ਬਚੀਆਂ ਤੇ ਪੰਜਾਬ ਨਹੀਂ ਬਚੇਗਾ। ਇੱਕ ਕਿਸਾਨ ਹੁੰਦਾ ਨਾ, ਉਹਦੇ ਕੋਲੇ ਪੰਜ ਕਿੱਲੇ ਪੈਲੀ ਹੈ, ਜੇ ਦੋ ਪੁੱਤ ਹੋ ਜਾਂਦੇ ਆ ਤੇ ਢਾਈ ਢਾਈ ਕਿੱਲਿਆਂ ਦੇ ਵਿੱਚ ਵੰਡੀ ਜਾਂਦੀ। ਤੇ ਜੇ ਇੱਕ ਕਿਸਾਨ ਹੈ, ਉਹਦੇ ਕੋਲੇ ਪੰਜ ਕਿੱਲੇ ਜ਼ਮੀਨ ਹੈ, ਪੰਜੇ ਨਸ਼ੇ ਦੇ ਵਿੱਚ ਉਹ ਉਜਾੜ ਦਿੰਦਾ ਤੇ ਪੁੱਤਾਂ ਨੂੰ ਦਿੰਦਾ ਕੁਛ ਨਹੀਂ, ਤੇ ਪੁੱਤ ਸਾਰੀ ਜ਼ਿੰਦਗੀ ਗਾਲਾਂ ਕੱਢਦੇ ਰਹਿੰਦੇ ਆ ਪਿਓ ਨੂੰ ਵੀ ਸਾਡੇ ਪਿਓ ਕੋਲੇ ਪੰਜ ਕਿੱਲੇ ਸੀ, ਦਸ ਕਿੱਲੇ ਸੀ, ਨਸ਼ਿਆਂ 'ਚ ਗਾਲਤੀ। ਸਾਡੇ ਪਿਓ ਕੋਲੇ ਘਰ ਸੀ, ਨਸ਼ਿਆਂ ਦੇ ਵਿੱਚ ਘਰ ਵੇਚਤਾ, ਸਾਨੂੰ ਕਿਰਾਏ ਤੇ ਬੈਠਣ ਲਈ ਮਜਬੂਰ ਕਰਤਾ ਸਾਡੇ ਪਿਓ ਨੇ। ਤੇ ਔਲਾਦ ਆਪਣੇ ਬਾਪ ਨੂੰ ਗਾਲਾਂ ਕੱਢਦੀ ਹੈ। ਤੇ ਜੇ ਅਸੀਂ ਆਪਣੀਆਂ ਨਸਲਾਂ ਨੂੰ ਸੁਧਾਰਨ ਵਾਸਤੇ ਕੋਈ ਯਤਨ ਨਾ ਨਾ ਕੀਤਾ ਤੇ ਸਾਡੀਆਂ ਨਸਲਾਂ ਨੇ ਸਾਨੂੰ ਕੋਸਣਾ, ਸਾਨੂੰ ਗਾਲਾਂ ਕੱਢਣੀਆਂ ਕਿ ਸਾਡੇ ਬਜ਼ੁਰਗ ਕੀ ਕਰਦੇ ਸੀ ਜਦੋਂ ਸਰਕਾਰਾਂ ਦੀ ਸਰਪ੍ਰਸਤੀ ਦੇ ਵਿੱਚ ਨਸ਼ਾ ਆਮ ਵਿਕਦਾ ਸੀ, ਉਦੋਂ ਸਾਡੇ ਬਜ਼ੁਰਗ ਕੀ ਕਰਦੇ ਸੀ ਜਦੋਂ ਤੁਰੇ ਜਾਂਦੇ ਨੂੰ ਸੜਕ ਦੇ ਉੱਤੇ ਗੋਲੀ ਮਾਰ ਕੇ ਮਾਰ ਦਿੱਤਾ ਜਾਂਦਾ ਹੈ, ਜਦੋਂ ਖਿਡਾਰੀਆਂ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਜਾਂਦਾ ਸੀ, ਜਦੋਂ ਗਾਇਕਾਂ ਨੂੰ ਗੋਲੀ ਮਾਰ ਮਾਰ ਕੇ ਮਾਰ ਦਿੱਤਾ ਜਾਂਦਾ ਸੀ, ਤੇ ਸਾਡੇ ਬਜ਼ੁਰਗ ਉਸ ਵੇਲੇ ਕੀ ਕਰਦੇ ਸੀ? ਇਹ ਸਵਾਲ ਸਾਡੇ ਛੋਟੇ ਛੋਟੇ ਅੱਜ ਬੱਚੇ ਜਿਹੜੇ ਇਹਨਾਂ ਨੇ ਜਦੋਂ ਵੱਡੇ ਹੋਣਾ ਇਹ ਪੁੱਛਣਾ ਸਾਨੂੰ।
ਇਸ ਕਰਕੇ ਜੇ ਅਸੀਂ ਇਹਨੂੰ ਰੋਕਣਾ ਚਾਹੁੰਦੇ ਆ ਤੇ ਸਾਨੂੰ ਸਾਰਿਆਂ ਨੂੰ ਜਿਹੜਾ ਹੈ ਉਹ ਇਕੱਠੇ ਹੋਣਾ ਪਊਗਾ, ਇੱਕ ਹੋਣਾ ਪਊਗਾ। ਹੁਣ ਇਹਨਾਂ ਤੋਂ ਭਰੋਸਾ ਨਹੀਂ ਰਿਹਾ। ਆ ਛੋਟੇਪੁਰ ਸਾਹਿਬ ਦੱਸ ਕੇ ਗਏ ਆ ਨਾ ਕਿ ਕਾਂਗਰਸ ਇਹ ਵੀ ਦਿੱਲੀ ਤੋਂ ਚੱਲਦੀ ਹੈ ਤੇ ਝਾੜੂ ਵਾਲੀ ਪਾਰਟੀ ਇਹ ਵੀ ਦਿੱਲੀ ਤੋਂ ਚੱਲਦੀ ਹੈ, ਤੇ ਸੁਖਬੀਰ ਸਿੰਘ ਬਾਦਲ ਉਹ ਕਿਹਨੂੰ ਪੁੱਛ ਕੇ ਚੱਲਦਾ? ਉਹ ਵਪਾਰੀ ਹੈ, ਤੇ ਵਪਾਰੀ ਦੀ ਜਿਹੜੀ ਹੈ ਨਾ ਗਿੱਚੀ, ਉਹ ਹਮੇਸ਼ਾ ਸਰਕਾਰਾਂ ਦੇ ਹੱਥ ਹੁੰਦੀ ਹੈ, ਚਾਹੇ ਵਪਾਰੀ ਕੋਈ ਹੋਵੇ, ਚਾਹੇ ਛੋਟਾ ਹੋਵੇ ਚਾਹੇ ਵੱਡਾ ਹੋਵੇ, ਉਹਦੀ ਗਿੱਚੀ ਹਮੇਸ਼ਾ ਸਰਕਾਰਾਂ ਦੇ ਹੱਥ ਹੁੰਦੀ ਹੈ। ਜੋ ਸਰਕਾਰਾਂ ਚਾਹੁੰਦੀਆਂ ਨੇ ਉਹ ਉਹੀ ਕਰਦਾ, ਸਰਕਾਰਾਂ ਤੋਂ ਬਾਹਰ ਜਾ ਹੀ ਨਹੀਂ ਸਕਦਾ। ਸਰਕਾਰਾਂ ਨਾਲ ਲੜਨ ਦੀ ਹਿੰਮਤ ਤਾਂ ਆ ਛੋਟੇਪੁਰ ਸਾਹਿਬ ਵਰਗੇ ਨੰਗ ਮਲੰਗਾਂ 'ਚ ਹੀ ਹੁੰਦੀ ਹੈ, ਸਾਡੇ ਵਰਗੇ ਸਰਮਾਏਦਾਰਾਂ 'ਚ ਤਾਕਤ ਨਹੀਂ ਹੁੰਦੀ ਸਰਕਾਰਾਂ ਨਾਲ ਲੜਨ ਦੀ। ਆ ਦੇਖਦੇ ਹੀ ਆ ਆ ਕਿੰਨਾ ਕੁਛ ਹੋ ਰਿਹਾ, ਬੋਲਦਾ ਕੋਈ? ਆ ਪ੍ਰਧਾਨ ਸਾਹਿਬ ਸਾਡੇ ਜ਼ਿਲ੍ਹੇ ਦੇ ਕਹਿ ਕੇ ਗਏ ਨੇ, ਨਾ ਕਾਂਗਰਸੀ ਬੋਲਦੇ ਨੇ, ਨਾ ਅਕਾਲੀ ਬੋਲਦੇ ਨੇ, ਨਾ ਜਿਹੜਾ ਹੈ ਉਹ ਕੋਈ ਹੋਰ ਬੀਜੇਪੀ ਵਾਲਾ ਬੋਲਦਾ। ਕਿਉਂ ਨਹੀਂ ਬੋਲਦੇ? ਕਿਉਂਕਿ ਉਹ ਫਾਈਲਾਂ ਜੀਆਂ ਦਿਖਾ ਦਿੰਦੇ ਆ ਵੀ ਫਾਈਲਾਂ ਨੇ ਤੁਹਾਡੀਆਂ, ਤੇ ਉੱਥੇ ਹੀ ਚੁੱਪ ਕਰ ਜਾਂਦੇ ਨੇ ਜਾਂ ਬਿਆਨ ਦੇ ਦਿੰਦੇ ਨੇ ਆ ਫਲਾਣੇ ਦੀ ਫਾਈਲ ਵੀ ਜਿਹੜੀ ਹੈ ਜੀ ਸਾਡੇ ਕੋਲੇ ਪਈ ਹੈ। ਜਿਹੜਾ ਕੋਈ ਮਾੜਾ ਜਿਹਾ ਚੁਣਕ ਮਾਰਦਾ ਨਾ, ਕਹਿੰਦੇ ਜੀ ਇਹਦੀ ਫਾਈਲ ਜਿਹੜੀ ਹੈ ਸਾਡੇ ਕੋਲੇ ਪਈ ਹੈ, ਤੇ ਉੱਥੇ ਹੀ ਚੁੱਪ ਹੋ ਜਾਂਦਾ। ਇਸ ਕਰਕੇ ਆਮ ਲੋਕਾਂ ਨੂੰ ਇਹ ਜੰਗ ਲੜਨੀ ਪੈਣੀ ਹੈ, ਸਾਨੂੰ ਆਮ ਲੋਕਾਂ ਦਾ ਸਾਥ ਚਾਹੀਦਾ। ਤੇ ਮੈਂ ਇੱਕ ਹੋਰ ਆਖਰ ਦੇ ਵਿੱਚ ਤੁਹਾਡੇ ਨਾਲ ਵਾਅਦਾ ਕਰਦਾ ਕਿ ਜਿੰਨਾ ਚਿਰ ਮੇਰੇ ਕੋਲੇ ਸੇਵਾ ਹੈ, ਤੇ ਜੇ ਇਲੈਕਸ਼ਨ ਦੇ ਦੌਰ ਆਏ ਆਉਣਗੇ ਹੀ ਸਤਾਈ ਦੇ ਵਿੱਚ, ਤੇ ਅਸੀਂ ਚਾਲੀ ਫੀਸਦੀ ਟਿਕਟਾਂ ਜਿਹੜੀਆਂ ਉਹ ਨੌਜਵਾਨਾਂ ਨੂੰ ਦੇਵਾਂਗੇ। ਬੇਸ਼ੱਕ ਸਾਡੇ ਮੰਚ ਦੇ ਉੱਤੇ ਇੱਕੋ ਬੀਬੀ ਬੈਠੀ ਹੈ, ਲੇਕਿਨ ਪੈਂਤੀ ਪਰਸੈਂਟ ਸੀਟਾਂ ਅਸੀਂ ਬੀਬੀਆਂ ਨੂੰ ਦੇਵਾਂਗੇ। ਤੇ ਜਿਹੜੇ ਹਾਸ਼ੀਆਗਤ ਲੋਕ ਨੇ, ਜਿਹੜੇ ਹਾਸ਼ੀਏ ਦੇ ਉੱਤੇ ਧੱਕੇ ਗਏ ਲੋਕ ਨੇ, ਜਿਹੜੇ ਜਾਤ ਤਿਰਸਕਾਰ ਦੀ ਭਾਵਨਾ ਦੇ ਵਿੱਚ ਫਸੇ ਲੋਕ ਨੇ, ਉਹਨਾਂ ਨੂੰ ਵੀ ਅਸੀਂ ਜਿਹੜਾ ਹੈ ਉਹ ਪੈਂਤੀ ਪਰਸੈਂਟ ਜਿਹੜਾ ਹੈ ਉਹ ਸੀਟਾਂ ਦੇਵਾਂਗੇ, ਤਾਂ ਕਿ ਮਾਣ ਸਤਿਕਾਰ ਜਿਹੜਾ ਹੈ ਉਹ ਪਾਰਟੀ ਦੇ ਵਿੱਚ ਸਭ ਦਾ ਜਿਹੜਾ ਹੈ ਉਹ ਬਣਿਆ ਰਹੇ। ਚਾਹੇ ਨੌਜਵਾਨ ਬੀਬੀ ਹੋਵੇ, ਚਾਹੇ ਨੌਜਵਾਨ ਲੜਕਾ ਹੋਵੇ, ਅਸੀਂ ਚਾਲੀ ਪਰਸੈਂਟ ਦੇਵਾਂਗੇ। ਇਹ ਜਿੰਨਾ ਚਿਰ ਮੈਂ ਸੇਵਾਦਾਰ ਹਾਂ, ਅਸੀਂ ਇਹ ਜਿਹੜੀਆਂ ਚੀਜ਼ਾਂ ਅੱਜ ਕਲਾਨੌਰ ਦੀ ਧਰਤੀ ਦੇ ਉੱਤੇ ਕਹਿ ਕੇ ਗਏ ਆ ਨਾ, ਇਹਨਾਂ ਨੂੰ ਪੂਰੀ ਤਰ੍ਹਾਂ ਨਿਭਾਵਾਂਗੇ। ਇੱਕ ਤਾਂ ਨੌਜਵਾਨਾਂ ਨੂੰ ਪ੍ਰਤੀਨਿਧਤਾ, ਬੀਬੀਆਂ ਨੂੰ ਪ੍ਰਤੀਨਿਧਤਾ, ਹਾਸ਼ੀਆਗਤ ਲੋਕਾਂ ਨੂੰ ਪ੍ਰਤੀਨਿਧਤਾ, ਔਰ ਇੱਕ ਜਿਹੜੀ ਗੱਲ ਮੈਂ ਪਹਿਲਾਂ ਕਹੀ ਹੈ ਕਿ ਸੀਟ ਅਸੀਂ ਮੁੱਲ ਨਹੀਂ ਵੇਚਾਂਗੇ, ਕੰਮ ਕਰਨ ਵਾਲੇ ਨੂੰ ਸੀਟ ਮਿਲੂਗੀ, ਚਾਹੇ ਉਹ ਕੋਈ ਵੀ ਹੈ। ਤੁਸੀਂ ਸਾਰੇ ਕੰਮ ਕਰੋ, ਲੋਕਾਂ ਨੂੰ ਆਪਣੇ ਨਾਲ ਜੋੜੋ। ਆ ਸਰਕਾਰਾਂ ਦੇ ਜਿਹੜੇ ਢਕੌਂਸਲੇ, ਸਰਕਾਰਾਂ ਦਾ ਜਿਹੜਾ ਜਿਹੜਾ ਝੂਠ ਕਬਾੜ ਹੈ, ਇਹਨੂੰ ਨੰਗਾ ਕਰੋ, ਸਾਡਾ ਸਾਥ ਦਿਓ। ਆਪਾਂ ਰਲ ਮਿਲ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਹੈ ਉਹ ਕਾਮਯਾਬੀ ਹਾਸਲ ਕਰਾਂਗੇ, ਕਾਮਯਾਬੀ ਹਾਸਲ ਕਰਾਂਗੇ, ਔਰ ਤੁਹਾਡਾ ਰਾਜ ਹੋਏਗਾ, ਤੁਹਾਡੀ ਤਾਕਤ ਹੋਏਗੀ ਤੇ ਤੁਹਾਡਾ ਹੀ ਸਾਰਾ ਜਿਹੜਾ ਹੈ ਉਹ ਪ੍ਰਭਾਵ ਹੋਏਗਾ। ਮੈਂ ਅੰਤ ਦੇ ਵਿੱਚ ਜਿੱਥੇ ਸਰਦਾਰ ਸੁੱਚਾ ਸਿੰਘ ਜੀ ਛੋਟੇਪੁਰ ਸਾਹਿਬ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ, ਉੱਥੇ ਮੈਂ ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ, ਸ਼ਹਿਰੀ ਪ੍ਰਧਾਨ ਨੇ, ਅੰਮ੍ਰਿਤਸਰ ਸਾਹਿਬ ਤੋਂ ਆਏ ਪ੍ਰਧਾਨ ਨੇ, ਪਠਾਨਕੋਟ ਤੋਂ ਸਾਹਿਬ ਤੋਂ ਆਏ ਪ੍ਰਧਾਨ ਨੇ, ਮੈਂ ਉਹਨਾਂ ਦੀਆਂ ਵੀ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ।